ਬਾਬਾ ਨਾਨਕਾ ਇਹੋ ਜਿਹੀਆਂ, ਇਹੋ ਜਿਹੀਆਂ ਰੌਣਕਾਂ ਲਿਆਵੀਂ ਬਾਬਾ ਨਾਨਕਾ ਇਹੋ ਜਿਹੀਆਂ।
ਸੋਹਣੀ ਜੰਨ ਝੜੀ ਬਾਬੇ ਨਾਨਕ ਦੀ, ਸੋਹਣੀ ਜੰਨ ਝੜੀ ਬਾਬੇ ਨਾਨਕ ਦੀ।
ਵਾਹ ਵਾਹ।
ਤੇ ਵੱਜਣ ਤੂਤੀਆਂ ਨਾਲ ਨਗਾਰਿਆਂ ਦੇ। ਬਾਬੇ ਨਾਨਕ ਦੇ ਕੇਸਰੀ ਕੱਪੜੇ ਨੇ ਤੇ ਜੋੜਾ ਮੜ੍ਹਿਆਂ ਨਾਲ ਸਿਤਾਰਿਆਂ ਦੇ। ਬਾਬਾ ਨਾਨਕ ਜੰਨਾਂ ਵਿੱਚ ਐ ਸੋਵੇਂ, ਜਿਵੇਂ ਚੰਦ ਸੋਂਦਾ ਵਿੱਚ ਤਾਰਿਆਂ ਦੇ।
ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ ਇਹੋ ਜਿਹੀਆਂ, ਇਹੋ ਜਿਹੀਆਂ ਰੌਣਕਾਂ ਲਿਆਵੀਂ ਬਾਬਾ ਨਾਨਕਾ ਇਹੋ ਜਿਹੀਆਂ।
ਉਹ ਸਾਰੀ ਦੁਨੀਆ ਦੇ ਵਿੱਚ ਕੋਈ ਨਾ ਗਰੀਬ ਹੋਵੇ।
ਓਏ ਸਾਰੀ ਦੁਨੀਆ ਦੇ ਵਿੱਚ ਕੋਈ ਨਾ ਗਰੀਬ ਹੋਵੇ।
ਐਸਾ ਵੀ ਨਾ ਹੋਵੇ ਜਿਹਨੂੰ ਰੋਟੀ ਨਾ ਨਸੀਬ ਹੋਵੇ।
ਇਹੋ ਜਿਹਾ ਨਾ ਹੋਵੇ ਜਿਹਨੂੰ ਰੋਟੀ ਨਾ ਨਸੀਬ ਹੋਵੇ।
ਰੋਟੀ ਦਿੱਤੀ ਸਭ ਨੂੰ ਖਵਾਵੀਂ ਬਾਬਾ ਨਾਨਕਾ ਇਹੋ ਜਿਹੀਆਂ।
ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ ਇਹੋ ਜਿਹੀਆਂ, ਇਹੋ ਜਿਹੀਆਂ ਰੌਣਕਾਂ ਲਿਆਵੀਂ ਬਾਬਾ ਨਾਨਕਾ ਇਹੋ ਜਿਹੀਆਂ।
ਹਾਂ, ਤੇ ਕਈਆਂ ਨੂੰ ਸਤਿਗੁਰ ਇੰਨਾ ਕੁ ਦਿੰਦਾ, ਤੇ ਕਈਆਂ ਨੂੰ ਸਤਿਗੁਰ ਇੰਨਾ ਕੁ ਦਿੰਦਾ, ਤੇ ਜਿਹੜੇ ਬਸ ਬਸ ਕਰਨ ਜਵਾਨੋ, ਕਈਆਂ ਨੂੰ ਬਾਬਾ ਨਾਨਕ ਕੁਝ ਨਹੀਂ ਦਿੰਦਾ, ਜਿਹੜੇ ਕਰਦੀ ਜਾਣ ਜਹਾਨੋਂ।
ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ ਇਹੋ ਜਿਹੀਆਂ, ਇਹੋ ਜਿਹੀਆਂ ਰੌਣਕਾਂ ਲਿਆਵੀਂ ਬਾਬਾ ਨਾਨਕਾ ਇਹੋ ਜਿਹੀਆਂ।
ਉਹ ਖੁਸ਼ੀਆਂ ਦਾ ਵੇਲਾ ਹੋਵੇ, ਬਾਲਾ ਮਰਦਾਨਾ ਹੋਵੇ।
ਖੁਸ਼ੀਆਂ ਦਾ ਵੇਲਾ ਹੋਵੇ, ਬਾਲਾ ਮਰਦਾਨਾ ਹੋਵੇ।
ਜਿਨ੍ਹਾਂ ਦਾ ਪਿਆਰ ਸਾਰਾ ਜਾਣਦਾ ਜ਼ਮਾਨਾ ਹੋਵੇ।
ਓਏ ਜਿਨ੍ਹਾਂ ਦਾ ਪਿਆਰ ਸਾਰਾ ਜਾਣਦਾ ਜ਼ਮਾਨਾ ਹੋਵੇ।
ਵਿੱਚ ਵਾਲਾ ਭਜਨ ਸੁਣਾਵੀਂ ਬਾਬਾ ਨਾਨਕਾ ਇਹੋ ਜਿਹੀਆਂ।
ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ ਇਹੋ ਜਿਹੀਆਂ, ਇਹੋ ਜਿਹੀਆਂ ਰੌਣਕਾਂ ਲਿਆਵੀਂ ਬਾਬਾ ਨਾਨਕਾ ਇਹੋ ਜਿਹੀਆਂ।
ਉਹ ਹੱਥ ਵਿੱਚ ਬੰਨਾ ਤੇਰੇ ਸਗਨਾਂ ਦੇ ਗਾਨੇ।
ਹੱਥ ਵਿੱਚ ਬੰਨਾ ਤੇਰੇ ਸਗਨਾਂ ਦੇ ਗਾਨੇ।
ਉਹ ਦੇਣ ਵਧਾਈਆਂ ਤੇਰੇ ਮਾਮੇ ਤੇ ਨਾਨੇ।
ਉਹ ਦੇਣ ਵਧਾਈਆਂ ਤੇਰੇ ਮਾਮੇ ਤੇ ਨਾਨੇ।
ਇਹਨਾਂ ਦੀਆਂ ਰੌਣਕਾਂ ਲਵਾਵੀਂ ਬਾਬਾ ਨਾਨਕਾ ਇਹੋ ਜਿਹੀਆਂ।
ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ ਇਹੋ ਜਿਹੀਆਂ, ਇਹੋ ਜਿਹੀਆਂ ਰੌਣਕਾਂ ਲਿਆਵੀਂ ਬਾਬਾ ਨਾਨਕਾ ਇਹੋ ਜਿਹੀਆਂ।
ਆਵੋ ਸਈਓ ਰਲ ਦੇਵੋ ਵਧਾਈਆਂ, ਆਵੋ ਸਈਓ ਰਲ ਦੇਵੋ ਵਧਾਈਆਂ। ਤੇ ਮੇਰਾ ਵੀਰ ਘਰਾਂ ਨੂੰ ਆਇਆ, ਇਸ ਮਾਣ ਦਾ ਤਾਰਾ ਸਈਓ ਕਰਮਾਂ ਵਾਲਾ, ਸਾਡੇ ਸਤਿਗੁਰ ਝੋਲੀ ਪਾਇਆ।
ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ ਇਹੋ ਜਿਹੀਆਂ, ਇਹੋ ਜਿਹੀਆਂ ਰੌਣਕਾਂ ਲਿਆਵੀਂ ਬਾਬਾ ਨਾਨਕਾ ਇਹੋ ਜਿਹੀਆਂ।
ਓ ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ।
ਓ ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ।
ਓ ਜ਼ਿੰਦਗੀ ਰਹੀ ਐ ਗੁਜ਼ਰ ਦਾਤਿਆ।
ਓ ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ।
ਓ ਮੂੰਹਾਂ ਜਾਕਾ ਸ਼ੂਆਂ ਕਦੇ ਨਾ ਚਾਵਾਂ ਮੈਂ।
ਆਵਾਂ ਜਾਕਾ ਸ਼ੂਆਂ ਕਦੇ ਨਾ ਚਾਵਾਂ ਮੈਂ।
ਓ ਮੁੱਲ ਮਿਹਨਤ ਦਾ ਪੈ ਜਾਵੇ ਬਸ ਕਰਾਂ ਦੁਆਵਾਂ ਮੈਂ।
ਓ ਮੁੱਲ ਮਿਹਨਤ ਦਾ ਪੈ ਜਾਵੇ ਬਸ ਕਰਾਂ ਦੁਆਵਾਂ ਮੈਂ।
ਤੂੰ ਮੇਰੇ ਪੱਲੇ ਪਾ ਦੇ ਤੂੰ, ਮੇਰੇ ਪੱਲੇ ਪਾ ਦੇ ਤੂੰ ਹੁਨਰ ਦਾਤਿਆ।
ਓ ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ, ਓ ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ।
ਉਹ ਕਈ ਪੈਰਾਂ ਤੋਂ ਨੰਗੇ ਫਿਰਦੇ, ਸਿਰ ਤੇ ਲੱਭਣ ਛਾਵਾਂ।
ਓ ਮੈਨੂੰ ਦਾਤਾ ਸਭ ਕੁਝ ਦਿੱਤਾ, ਕਿਉਂ ਨਾ ਸ਼ੁਕਰ ਮਨਾਵਾਂ ਦਾਤਿਆ, ਕਿਉਂ ਨਾ ਸ਼ੁਕਰ ਮਨਾਵਾਂ ਦਾਤਿਆ, ਕਿਉਂ ਨਾ ਸ਼ੁਕਰ ਮਨਾਵਾਂ।
ਉਹ ਕਈ ਪੈਰਾਂ ਤੋਂ ਨੰਗੇ ਫਿਰਦੇ, ਸਿਰ ਤੇ ਲੱਭਣ ਛਾਵਾਂ।
ਮੈਨੂੰ ਦਾਤਾ ਸਭ ਕੁਝ ਦਿੱਤਾ, ਕਿਉਂ ਨਾ ਸ਼ੁਕਰ ਮਨਾਵਾਂ ਦਾਤਿਆ, ਕਿਉਂ ਨਾ ਸ਼ੁਕਰ ਮਨਾਵਾਂ ਦਾਤਿਆ, ਕਿਉਂ ਨਾ ਸ਼ੁਕਰ ਮਨਾਵਾਂ।
ਸੌਖਾ ਕੀਤਾ ਸਾਵਾਂ ਦਾ ਸਫ਼ਰ ਦਾਤਿਆ।
ਓ ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ।
ਹਾਂ ਤੇ ਕੌਮਾਂ ਪਿੱਛੇ ਜੇ ਦੇਣ ਕੁਰਬਾਨੀਆਂ, ਤੇ ਜਿਹੜੀ ਕੌਮ ਦੇ ਬੰਦੇ ਦਲੇਰ ਹੁੰਦੇ ਨੇ, ਇੱਟ ਲਾਏ ਉਸ ਬੇਰੀ ਨੂੰ ਸਿੱਖਾਂ ਪੈਂਦੀਆਂ ਨੇ, ਤੇ ਜਿਹੜੀ ਬੇਰੀ ਦੇ ਮਿੱਠੜੇ ਬੇਰ ਹੁੰਦੇ ਨੇ, ਕੌਣ ਜਾਣਦਾ ਕਾਵਾਂ ਤੇ ਗਿੱਦੜਾਂ ਨੂੰ ਬੰਦ ਪਿੰਜਰੇ ਦੇ ਵਿੱਚ ਸ਼ੇਰ ਹੁੰਦੇ।
ਵਾਹ ਵਾਹ।
ਬੱਚਾ ਸਿੜੀ ਦਾ ਸਿੱਕਾ 1 ਲੱਖ ਵਰਗਾ, ਤੇ ਸੂਰਜ ਜੰਮ ਜੰਮ ਲਾਏ ਨੇ ਢੇਰ ਹੁੰਦੇ।
ਓ ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ।
ਓਏ ਸ਼ੋਹਰਤ ਦੀ ਪੌੜੀ ਇੱਕ ਦਿਨ ਡਿੱਗ ਹੀ ਪੈਣੀ ਏ, ਇਹ ਪੈਸੇ ਦੀ ਦੌੜ ਤਾਂ
ਗਿੱਲਾ ਚਲਦੀ ਰਹਿਣੀ ਐ, ਗਿੱਲਾ ਚਲਦੀ ਰਹਿਣੀ ਐ, ਗਿੱਲਾ ਚਲਦੀ ਰਹਿਣੀ ਐ।
ਇਹ ਸ਼ੋਹਰਤ ਦੀ ਪੌੜੀ ਇੱਕ ਦਿਨ ਡਿੱਗ ਹੀ ਪੈਣੀ ਏ, ਇਹ ਪੈਸੇ ਦੀ
ਦੌੜ ਤੇ ਗਿੱਲਾ ਚਲਦੀ ਰਹਿਣੀ ਐ, ਗਿੱਲਾ ਚਲਦੀ ਰਹਿਣੀ ਐ, ਗਿੱਲਾ ਚਲਦੀ ਰਹਿਣੀ ਐ।
ਮੇਰੇ ਪੱਲੇ ਪਾ ਦੇ ਤੂੰ ਹੁਨਰ ਦਾਤਿਆ।
ਓ ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ। ਬੰਦਾ, ਉਹ ਬੱਲੇ। ਉਹ ਰੌਲੇ ਗੋਲੇ ਨਹੀਂ ਗਏ। ਆਪਣੇ ਸਰਦਾਰ ਅਖੰਡ ਪਾਠ ਕਰਾ, ਤੈਨੂੰ ਕੀ ਭੁਲੇਖੇ ਪੈ ਗਏ?
ਕੱਚ ਵੇਖ ਕੇ ਡਰ ਗਿਆ।
ਓਏ ਡਰ ਕਿੱਥੋਂ ਗਿਆ?
ਭਲਵਾਨੀ ਵੇਖ ਕੇ ਡਰ ਗਿਆ।
ਓਏ ਡਰ ਕਿੱਥੋਂ ਗਿਆ?
ਮਗਰ ਭਾਈ ਜੱਗੇ ਮਗਰ ਵੋਟਾਂ ਪੈਂਦੀ ਆ। ਠੰਡਾ ਦੇਣਾ। ਉਹ ਪਰਚਾ ਮਾਰ ਗਿਆ। ਉਹ ਫੜ ਲੈ ਭਲਵਾਨੀ ਤੋਂ 5100 ਨੋਟ ਤੇ 35 ਮੀਟਰ ਦਾ ਸੂਟ ਤੇ ਬਾਹਰ ਦਾ ਕੰਬਲ।
ਮੁੰਡਾ ਦੱਸਿਆ ਨੀ ਗਾ।
ਆਂਦੀ ਲੰਬੀ ਲੰਬਰ।
ਬੋਲਦੀ ਲੰਬਰ ਆ।
ਮਰਜ਼ੀ ਬੰਬਲ।
ਬੋਲਦੀ ਬੰਬਲ।
ਜਾਂਦੀ ਜਲੰਧਰ। ਉਹ ਪੰਡਾ।
ਹਾਂਜੀ।
ਇਹ ਜੰਮਿਆ ਦੀ।
ਇਹੜਾ ਮੰਗੇ ਦੇ ਵਿਆਹ ਦੀ ਆ।
ਬਾਹਰੋਂ ਆਇਆ ਦੀ।
ਬਾਹਰ ਆਪਾਂ ਮਰਾਸੀ ਲੈ ਕੇ ਬਣਾਈਆਂ ਰਾਮੂ ਵਾਲੀ।
ਉਹ ਜਦੋਂ ਮਰਾਸੀ ਤੁਸੀਂ ਜੰਮਦੇ।
ਆਪਾਂ ਗਰੀਬਾਂ ਦੇ ਕਾਹਦੇ ਜੰਮਣਾ?
ਨਹੀਂ ਮਾਰਾ ਮਰਾਸੀ ਜੰਮਦੇ।
ਨਹੀਂ ਜੰਮਦੇ।
ਕਮੇਟੀ ਕਰਾਉਂਦੇ ਆ। ਝੋਨੇ ਦਾ ਝਾੜੀ ਆ।
ਬੱਲੇ ਤੇਰੇ।
ਬੱਲੇ ਦੀ ਮਾਰੀ ਆ। ਓਏ ਤੇਰੇ ਮਾਰ, ਤੇਰੇ ਮਾਰ ਦੇ।
ਕੀ ਗੱਲ ਆ?
ਤੇਰਾ ਮਾਸੜ ਗੁੱਸੇ ਜੂਆ। ਠੰਡਾ। ਆ ਫੜ ਲਾ ਬਾਈ ਤੂੰ ਵੇਲ।
1000 ਰੁਪਏ।
ਜਵਾਕ ਨੂੰ ਫੜਾਉਂਦਾ ਇਹਦਾ। ਭੁਲੇਖੇ ਪੈਂਦੇ ਆ। ਉਹ ਪੰਡਾ ਮੇਰਾ ਸਲਾਹ ਕੇ ਮਰਾਸੀ ਉਹ ਆ ਕੇ ਤੇ
ਲੱਗ ਜਾ ਬਾਬੇ ਨਾਨਕ ਦਾ ਸ਼ਬਦ ਸੁਣੋ।
ਓਏ ਆਂਦਾ ਉਹਦੇ ਲੱਗ ਜਾਓ।
ਉਹਦੇ ਲੱਗ ਜਾ ਨਕਲਾਂ ਕਰਨ।
ਓਏ ਆਂਦਾ ਫਟਾਫਟ ਲੱਗ ਜਾਓ।
ਕਾਹਦੇ ਨਾਲ?
ਕਰੰਟ ਵਾਲੀ ਤਾਰ ਨਾਲ।
ਠੰਡਾ ਦੇਣਾ।
ਬਣਾਈ ਦੇ ਕੇ ਲਾ ਲਾ ਕੇ।
ਓਏ ਹੋਏ ਹੋਏ।
ਓਏ ਆਪਾਂ ਨੂੰ ਮਰਾਸੀ ਨਹੀਂ ਸਮਝਦੇ।
ਹੋਰ ਕੀ ਆ?
ਕਹਿਣਾ ਮੈਂ ਸਮਝਦੇ। ਕਹਿੰਦੇ ਆਪੇ ਚੱਲ।
ਬੱਲੇ ਤੇਰੇ।
ਓ ਫੜ ਲੈ ਮੇਰੇ ਬਾਈ ਤੋਂ ਬਾਹਰ ਦੇ ਤੋਂ ਵੇਲ।
1000 ਰੁਪਏ ਮੇਰੀ।
ਬਾਹਰ ਚੱਲ।
ਮੈਂ ਤਾਂ ਦਿਸੇ ਨਹੀਂ ਗਏ।
ਠੰਡ ਲੱਗਦੀ ਆ।
ਠੰਡਾ ਦੇਣਾ।
ਹੱਥ ਵੀ ਵੇਲਾ ਤੇ ਨਹੀਂ। ਓ ਪੰਡਾ।
ਹਾਂਜੀ।
ਓ ਮੇਰੇ ਜੰਮਿਆ ਗੁਆਂਢੀ ਫੁੱਲ।
ਗੁਆਂਢੀ ਫੁੱਲ ਗਏ ਪਕੌੜਿਆਂ ਦਾ, ਜਲੇਬੀਆਂ, ਰਸਗੁੱਲਿਆਂ ਦਾ।
ਰੋਟੀਆਂ ਬੜੀਆਂ ਖਾ ਲਈਆਂ।
ਓਏ ਘਰ ਦੇ ਘਰ ਫੁੱਲ ਗਏ, ਬਾਹਰ ਦੇ ਬਾਹਰ ਫੁੱਲ ਗਏ।
ਪਕੌੜੇ ਵਾਹਲੇ ਖਾ ਲਏ ਨੇ।
ਫੁੱਲ ਫੁੱਲ ਮੰਜਿਆਂ ਤੇ ਪੈ ਗਏ।
ਕਾਹਦੇ ਨਾਲ?
ਟਾਈਫਾਈਡ ਨਾਲ।
ਠੰਡਾ ਦੇਣਾ।
ਮੁੰਡਾ ਕਹਿੰਦਾ ਗਲਿਆ ਅਮਰੂਦ ਹੀ ਆ।
ਬੱਲੇ ਤੇਰੇ।
ਗੁਆਂਢੀਆਂ ਨੂੰ ਲੈ ਗਿਆ।
ਠੰਡਾ ਦੇਣਾ।
ਓ ਭੰਡ ਜੀ।
ਹਾਂਜੀ।
ਮੇਰੇ ਜੰਮੇ ਕੁੜੀ ਆ ਗਈ।
ਕੁੜੀ ਆ ਗਈ।
ਓ ਪਾਪਾ ਦਾ ਕੁੜੀ ਆਈ ਨਿੱਕੀ ਜਿਹੀ, ਕੁੜੀ ਨੂੰ ਮਸ਼ੀਨ ਲੈ ਦੇ।
ਮਸ਼ੀਨ ਲੈ ਦੇ, ਕੱਪੜੇ ਸੀਣ ਵਾਲੀ।
ਉਹ ਵੱਡੀ ਮਸ਼ੀਨ ਆ।
ਵੱਡੀ ਮਸ਼ੀਨ ਲੈ ਦੇ, ਲੀੜੇ ਧੋਣ ਵਾਲੀ।
2 ਨੰਬਰ ਦੀ ਬਣੀ।
ਕਣਕ ਵੱਢਣ ਵਾਲੀ।
ਉਹ ਭੰਡਾ ਵੱਡੀ ਮਸ਼ੀਨ ਦਿੱਤੀ।
ਓਦੂੰ ਵੱਡੀ ਕਿਹੜੀ?
ਝੋਟੀਆਂ ਮੁੰਨਣ ਵਾਲੀ।
ਠੰਡਾ ਦੇਣਾ।
ਆਹ ਨੂੰ ਕੁੰਦਾ ਆ ਗਿਆ।
ਬੱਲੇ ਤੇਰੇ।
ਹੁਣ ਨੂੰ ਹੁਸਤਾ ਆ ਗਿਆ।
ਠੰਡਾ ਦੇਣਾ।
ਉਹ ਕੁੱਟੀ ਨਾ ਜਾ।
ਉਹ ਕੀ ਗੱਲ ਆ?
ਅੱਜ ਮਸ਼ੀਨ ਵਿਹਲੀ ਆ।
ਵਿਹਲੀ ਆ, ਮੈਂ ਕੀ ਕਰਨੀ?
ਓਏ ਅੱਜ ਐਤਵਾਰ ਆ।
ਉਹ ਮੈਂ ਕਰੂੰਗਾ।
ਆ ਵੇਖ ਲੈ ਬਾਈ, ਨਹੀਂ ਕੋਈ ਮੈਂ ਕਰਨੀ।
ਹਾਂ, ਮੈਂ ਕਰੂੰਗਾ।
ਆਵਦੀ ਭੈਣ ਦੀ ਗੁੱਤ ਲਾਹ ਦੀ।
ਠੰਡਾ ਦੇਣਾ।
ਕੱਢ ਦੀ ਕੁੰਦੀ ਤੇ ਪੂਛ ਵਰਗੀ।
ਬੱਲੇ ਤੇਰੇ।
ਮੁੜ ਕੇ ਖਿਆ ਮੰਨਣੀ।
ਠੰਡਾ ਦੇਣਾ।
ਤੋਰਦਾ ਕਿ ਬਾਈ ਨਾਲ ਦੇ ਨਹੀਂ।
ਬੱਲੇ ਤੇਰੇ।
ਆ ਫੜ ਲਾ, ਫੜ ਲਾ ਵੇਖ।
1000 ਰੁਪਈਏ।
ਇਹ ਨੱਸ ਕੇ ਫੋਂਦਾ ਦੇ ਨਹੀਂ।
ਠੰਡਾ ਦੇਣਾ।
ਦੇਖੇ ਪੈਂਦੇ ਆ। ਬੱਲੇ ਤੇਰੇ। ਉਹ ਕੁੜੀ ਆ ਗਈ ਦੂਜੀ।
ਦੂਜੀ ਕੁੜੀ ਆ ਗਈ।
ਪਾਪਾ ਦਾ ਕੁੜੀ ਨੱਥ ਪਾ ਦਿਓ।
ਨੱਥ ਪਾ ਦੇ 2 ਤੋਲਿਆਂ ਦੀ।
ਬੇਵਕੂਫ ਨਲਾਇਕ ਨਾ, ਵੇਖ ਲੈ ਬਾਈ ਜੱਗਿਆ ਵੱਡੀ ਨੱਥ ਪਾਈ।
ਵੱਡੀ ਨੱਥ ਪਾ ਦੇ ਕਿ 5 ਤੋਲਿਆਂ ਦੀ।
ਉਹ ਵੱਡੀ ਨੱਥ ਪਾਈ।
10 ਤੋਲਿਆਂ ਦੀ।
10 ਤੋਲੇ ਪਾ ਕੁੜੀ ਨਲੀ ਬੰਦ ਕਰਨੀ।
ਠੰਡਾ ਦੇਣਾ।
ਤੂੰ ਸਾਹ ਕਿੱਧਰ ਤੈਨੂੰ?
ਬੱਲੇ ਤੇਰੇ।
ਉਹ ਭੰਡ ਜੀ ਵੱਡੀ ਪਾਈ।
ਵੱਡੀ ਨੱਥ ਪਾ ਕੇ ਦਿੱਤੀ।
ਸੇਬੇ ਦੀ ਵੱਟ ਕੇ।
ਠੰਡਾ ਦੇਣਾ।
ਉਹਨੇ ਢੁੱਡ ਨਾ ਮਾਰੂ।
ਬੱਲੇ ਤੇਰੇ।
ਉਹ ਕੁੜੀ ਨਹੀਂ।
ਹੋਰ ਕੀ ਸੀ?
ਅਮਰੀਕਨ ਵੈੜ ਸੀ।
ਠੰਡਾ ਦੇਣਾ।
ਮੈਂ ਮੁੰਡੀ ਲਾ ਕੇ ਬੰਨ੍ਹ।
ਬੱਲੇ ਤੇਰੇ।
ਉਹ ਪਿੱਟਦਾ ਤੇਰਾ ਜੀਜਾ ਵੀ ਬਹੁਤ ਸੀ।
ਹੁਣ ਉਹਨੂੰ ਕੀ ਹੋ ਗਿਆ?
ਉਹ ਸਿੰਗੀਆਂ ਦਿਖਾਈ ਆ।
ਠੰਡਾ ਦੇਣਾ।
ਮੁੰਡੀ ਲਾ ਕੇ ਬੰਨ੍ਹਿਆ।
ਬੱਲੇ ਤੇਰੇ।
ਢੁੱਡ ਮਾਰਦਾ। ਉਹ ਬੰਦਾ ਉਧਰ ਦੂਜੀ ਆ ਗਈ।
ਦੂਜੀ ਕੁੜੀ ਆ ਗਈ।
ਪਾਪਾ ਦਾ ਕੁੜੀ ਆਈ ਕਿ ਕੁੜੀ ਨੂੰ ਗੁਪਤਾਨ।
ਗੁਪਤਾ ਕੋ ਸੋਨਾ ਚਾਂਦੀ ਦੇਤਾ।
ਓਏ ਬਾਹਰ ਬੂਹੇ ਲਾ ਕੇ ਬੇਵਕੂਫਾ।
ਰੁਪਈਏ ਵਾਲਾ ਦੇ ਦੇ ਨੇ।
ਉਹ ਪਾਪਾ ਦਾ 12 ਵਜੇ ਤੋਂ ਪਹਿਲਾਂ ਗੁਪਤਾਨ ਦਿੱਤਾ।
ਦੇਖ ਦਿੱਤਾ।
ਰਗਾਂ ਚ ਅੰਗੂਠਾ।
ਠੰਡਾ ਦੇਣਾ।
ਰਾਤ ਤੇਰਾ ਮੁਰਗੀ ਸੂੰਦੀ।
ਬੱਲੇ ਤੇਰੇ।
ਜਿਹੜੇ ਚੰਦ ਸਤਾਉਂਦੀ। ਓ ਫੜ ਲੈ ਮੇਰੇ ਪਰੋਂ ਤਾਂ ਵੱਡੀ ਵੇਲ।
1000 ਰੁਪਈਏ।
ਆਂਦਾ ਮਰਾਸੀ ਨੂੰ ਗੁਪਤੇ ਤੇ ਪਹੁੰਚ ਲੈਣ ਦੇ।
ਠੰਡਾ ਦੇਣਾ।
ਬਾਅਦ ਚ ਵੇਲ ਦਊਗਾ।
ਬੱਲੇ ਤੇਰੇ।
ਉਹ ਭੰਡਾ ਕੁੜੀ ਆ ਗਈ ਦੂਜੀ।
ਦੂਜੀ ਕੁੜੀ ਆ ਗਈ।
ਪਾਪਾ ਦਾ ਕੁੜੀ ਨੂੰ ਪੈਰੀਂ ਤੁਰਦਾ ਦਾਣਾ।
ਫਿਰ ਗੱਡੀ ਗੁੱਡੀ ਲਿਆ ਤੀ।
ਓਏ ਪੈਰੀਂ ਤੁਰਦਾ ਦਾਣਾ।
ਦੇਖ ਦਿੱਤਾ।
ਬਾਂਦਰਾਂ ਦਾ ਜੋੜਾ।
ਠੰਡਾ ਦੇਣਾ।
ਭੈਣ ਖੇਡਾਂ ਪਾਲੂਗੀ।
ਬੱਲੇ ਤੇਰੇ।
ਪ੍ਰਾਹੁਣਾ ਡਮਰੂ ਵਜਾਲੂ ਤੇ ਨਹੀਂ।
ਠੰਡਾ ਦੇਣਾ।
ਉਹ ਫੜ ਲੈ ਮੇਰੇ ਬਾਈ ਜੱਗੇ ਤੋਂ 5100 ਨੋਟ ਤੇ 35 ਮੀਟਰ ਦਾ ਸੂਟ ਤੇ ਬਾਹਰਲਾ ਕੰਬਲ, ਲੱਕੜ ਦੇ ਹੀਰੋ ਦਾ ਟਾਈਮ ਲੱਡੂ, ਗੋਭੀ ਦੇ ਪਕੌੜੇ।
ਮਤਾ ਦਿਸੇ ਨਹੀਂ ਗੇ।
ਆਂਦਾ ਕੇਸ ਨੂੰ ਸਾਈ ਦਿੱਤੀ ਆ।
ਠੰਡਾ ਦੇਣਾ।
ਕਿਹਦੇ ਪੈਂਦੇ ਆ?
ਬੱਲੇ ਤੇਰੇ।
ਇਹ ਆਖੀ ਦਾ ਨਹੀਂ। ਠੰਡਾ। ਉਹ ਨਾਂ ਲਿਖ ਲਾ।
ਨਾਂ ਦੱਸ ਦੇਣਾ।
ਉਹ ਮੇਰਾ ਰੇਡੀਓ।
ਰੇਡੀਓ ਬੋਲਦਾ ਕਿਵੇਂ ਆ?
ਮੌਸਮ ਖਰਾਬ ਆ।
ਠੰਡਾ ਦੇਣਾ।
ਧੁੱਪ ਜ਼ਿਆਦਾ ਨਿਕਲ ਆਈ।
ਬੱਲੇ ਤੇਰੇ।
ਰੇਂਜ ਛੱਡ ਗਿਆ।
ਉਹ ਕਹਿੰਦਾ ਰੇਡੀਓ ਤੇਰੇ ਡੈਡੀ ਦਾ ਨਾਂ।
ਉਹਨਾਂ ਦਾ ਵੱਡੀ ਵਾਲਾ ਸਪੀਕਰ ਆ।
ਤੇ ਮਾਤਾ ਨੂੰ ਕਹਿੰਦੇ?
ਮੱਚੀ ਬੈਟਰੀ ਆ।
ਠੰਡਾ ਦੇਣਾ।
ਮਾਸੀ ਨਾਲ DVD ਆ।
ਬੱਲੇ ਤੇਰੇ।
ਉਹ ਫੜ ਲੈ ਤੂੰ ਚੱਕ ਵਾਲੀ ਬੁੱਢੀ ਤੋਂ ਵੇਲ।
1000 ਰੁਪਈਏ।
ਇਹ ਤਾਂ ਮੋਬਾਈਲ ਹੀ ਵਿਖਾਉਂਦੀ ਆ।
ਠੰਡਾ ਦੇਣਾ।
ਦੇਖੀ ਪੈਂਦੇ ਆ।
ਬੱਲੇ ਤੇਰੇ।
ਉਹ ਸਹੀ ਨਾਂ ਲਿਖ ਲਾ।
ਵਧੀਆ ਨਾਂ ਦੱਸ ਦੇ।
ਉਹ ਵਧੀਆ ਨਾਂ ਲਿਖ ਲਾ।
ਵਧੀਆ ਨਾਂ ਦੱਸ ਦੇ।
ਮੇਰਾ ਨਾਂ ਹੀਰੋ ਸਾਈਕਲ।
ਹੀਰੋ ਸਾਈਕਲ ਤੇ ਡੈਡੀ ਦਾ ਨਾਂ?
ਉਹਦਾ ਨਾਂ ਹੀਰੋ ਹੈਂਡਲ।
ਤੇ ਮਾਤਾ ਨੂੰ ਕਹਿੰਦੇ?
ਦੋਵਾਂ ਦੇ ਵਿਚਾਲੇ ਆ।
ਉਹ ਕੀ ਆ?
ਕੁੱਤਿਆਂ ਵਾਲੀ ਗਰਾਰੀ ਆ।
ਠੰਡਾ ਦੇਣਾ।
ਮਾਸੀ ਨਾਲ ਟੱਲੀ ਆ।
ਬੱਲੇ ਤੇਰੇ।
ਇਹਦੀ ਵੀ ਕੱਲੀ ਆ।
ਠੰਡਾ ਦੇਣਾ।
ਮਾਸੀ ਨਾਲ ਕੱਟ। ਉਹ ਮੈਨੂੰ ਮੰਨਣੀ ਆ।
ਨਹੀਂ ਮੰਨਣਾ।